ਕੀ ਹਾਲ ਹੈ? ਹਾਂਜੀ, ਕੀ ਹਾਲ ਹੈ? ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਹੈ?
ਪ੍ਰਧਾਨ ਸਾਹਿਬ ਸੀ ਜਿਹੜੇ ਮੋਗਾ ਰੈਲੀ ਦੇ, ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਨੇ।
ਮਹੇਸ਼ ਇੰਦਰ ਸਾਹਿਬ।
ਕੋਈ ਜਵਾਬ ਆਇਆ?
ਹਾਂਜੀ, ਅ, ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਇਸ ਕਰਕੇ ਕੀਤਾ ਗਿਆ ਕਿਉਂਕਿ ਜਿਹੜੇ ਸਾਡੇ ਉੱਥੇ ਕੰਟੈਸਟਡ ਕੈਂਡੀਡੇਟ ਸੀ ਮੈਡਮ ਸੂਦ, ਅ, ਸੋਨੂ ਸੂਦ ਜੀ ਦੀ ਅ, ਅ, ਹਾਂ, ਮਾਲਵਿਕਾ ਸੂਦ, ਉਹਨਾਂ ਨੇ ਸ਼ਿਕਾਇਤ ਕੀਤੀ ਸੀ।
ਮਲਾਇਕਾ।
ਪਹਿਲਾਂ ਵੀ ਕਾਫੀ ਉਹਨਾਂ ਦੀਆਂ ਤਿੰਨ ਚਾਰ ਸ਼ਿਕਾਇਤਾਂ ਆਈਆਂ ਸਨ ਔਰ ਕੁਝ ਉਹਨਾਂ ਨੇ ਪ੍ਰੂਫਸ ਵੀ ਦਿੱਤੇ ਹੈ ਐਂਡ ਉਹਨਾਂ ਨੂੰ ਉਸ ਅ, ਹਾਲਾਂਕਿ ਉਹਨਾਂ ਦੀ ਫੋਟੋ ਲਾਈ ਗਈ, ਉਹਨਾਂ ਨੂੰ ਸੱਦਾ ਪੱਤਰ ਨਹੀਂ ਦਿੱਤਾ ਗਿਆ ਤੇ ਨਾ ਹੀ ਉਹਨਾਂ ਨੂੰ ਪੁੱਛਿਆ ਗਿਆ, ਸੋ ਇਸ ਕਰਕੇ ਉਹ ਕਾਰਨ ਦੱਸੋ ਨੋਟਿਸ ਕੀਤਾ ਗਿਆ।
ਵੜਿੰਗ ਸਾਹਿਬ, ਉਹਨਾਂ ਦਾ ਬਿਆਨ ਆਇਆ ਤੁਹਾਡੇ ਜਿਹੜੇ ਹੈਗੇ ਨੇ ਸਾਬਕਾ ਪ੍ਰਧਾਨ ਕਿ ਮਤਲਬ ਸਾਨੂੰ ਪਹਿਲਾਂ ਨਹੀਂ ਕਿਹਾ ਗਿਆ ਵੀ ਅਸੀਂ ਪਾਰਟੀ ਦੇ ਬੈਨਰ ਦੇ ਥੱਲੇ ਉੱਥੇ ਗਏ ਸੀ, ਪਰ ਬਾਅਦ 'ਚ ਸਾਨੂੰ ਕਾਰਨ ਦੱਸੋ ਨੋਟਿਸ ਦਾ, ਜਿਹੜੇ ਮੋਗਾ ਵਾਲੇ ਹੈਗੇ ਨੇ ਮਹੇਸ਼ ਇੰਦਰ।
ਕਿਹੜੇ ਸਾਬਕਾ ਚਲੋ ਉਹ ਤਾਂ ਜੀ ਹੁਣ ਪਾਰਟੀ, ਅਸੀਂ ਕਾਰਨ ਦੱਸੋ ਨੋਟਿਸ ਉਹਨਾਂ ਨੂੰ ਕੀਤਾ ਹੈ। ਬਾਕੀ ਕੀ ਫੈਸਲਾ ਹੁੰਦਾ, ਉਹ ਕੀ ਜਵਾਬ ਦਿੰਦੇ, ਉਸ ਤੋਂ ਬਾਅਦ ਸਾਰੀ ਗੱਲ ਰੱਖੀ ਜਾਊਗੀ, ਸੁਣੀ ਜਾਊਗੀ, ਫਿਰ ਦੇਖਦੇ ਹਾਂ ਕੀ ਹੁੰਦਾ।
ਅਹ, ਪ੍ਰਧਾਨ ਸਾਹਿਬ, ਗੱਠ ਗੱਠਜੋੜ ਬਾਰੇ ਪੀਸੀਸੀ ਦੇ ਪ੍ਰੈਜ਼ੀਡੈਂਟ ਹੋ, ਤੁਹਾਡਾ ਕੀ ਕਹਿਣਾ ਜਾਤੀ ਤੌਰ ਤੇ ਤੁਸੀਂ ਗੱਠਜੋੜ ਦੇ ਹੱਕ ਚੋਂ ਜਾਂ ਵਿਰੋਧ ਚੋਂ?
ਦੇਖੋ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਨਾਲੇ ਤੁਹਾਡੇ ਰਾਹੀਂ ਆਪਦੇ ਕਾਂਗਰਸੀ ਭਰਾਵਾਂ ਨੂੰ ਵੀ ਇਹ ਗੱਲ ਦੱਸਣੀ ਚਾਹੁੰਦਾ। ਖਰਗੇ ਸਾਹਿਬ ਨੇ ਸਾਨੂੰ ਸਿੱਧੀ ਸਿੱਧੀ ਇੱਕ ਹਦਾਇਤ ਦਿੱਤੀ ਹੈ, ਜਾਤੀ ਤੌਰ ਤੇ ਕੋਈ ਵਿਅਕਤੀ ਆਪਦੀ ਨਿੱਜੀ ਰਾਏ ਕਾਂਗਰਸ ਹੁੰਦਿਆਂ ਨਹੀਂ ਦੇ ਸਕਦਾ। ਅਗਰ ਦੇਣੀ ਹੈ ਕਿਸੇ ਨੇ ਨਿੱਜੀ ਰਾਏ ਤਾਂ ਉਹ ਪਾਰਟੀ ਪਲੇਟਫਾਰਮ ਹੈਗਾ, ਖਰਗੇ ਸਾਹਿਬ, ਰਾਹੁਲ ਜੀ ਕੋਲੇ ਆਪਣੀ ਗੱਲ ਰੱਖ ਸਕਦਾ ਹੈ। ਮੈਂ ਕਹਾਂ ਮੇਰੀ ਰਾਏ ਇਹ ਹੈ, ਮੇਰੀ ਰਾਏ ਇਹ ਹੈ। ਹਾਂ, ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਕਾਂਗਰਸ ਪਾਰਟੀ ਇੱਕ ਐਸੀ ਪਾਰਟੀ, ਉਹ ਆਪਣੇ ਵਰਕਰ ਨੂੰ ਸੁਣ ਕੇ, ਵਰਕਰ ਦੀਆਂ ਭਾਵਨਾਵਾਂ ਜਾਣ ਕੇ, ਆਪਦੇ ਲੀਡਰਾਂ ਨੂੰ ਸੁਣ ਕੇ, ਉਹਨਾਂ ਦੀਆਂ ਭਾਵਨਾਵਾਂ ਜਾਣ ਕੇ ਔਰ ਪੰਜਾਬ ਦੀਆਂ ਸਥਿਤੀ ਨੂੰ ਧਿਆਨ 'ਚ ਰੱਖਦੇ ਹੋਏ ਜੋ ਵੀ ਫੈਸਲਾ ਲ- ਲਏਗੀ ਉਹ ਹਾਈ ਕਮਾਂਡ ਲਏਗੀ ਤੇ ਔਰ ਸਾਨੂੰ ਮਨਜ਼ੂਰ ਹੋਏਗਾ ਉਹ ਜੋ ਫੈਸਲਾ।
ਪ੍ਰਧਾਨ ਜੀ, ਲੇਕਿਨ ਇੱਕ ਪਾਸੇ ਤਾਂ ਤੁਸੀਂ ਤੁਹਾਡਾ ਕਾਂਗਰਸ ਦਾ ਬਿਆਨ ਆ ਰਿਹਾ ਵੀ ਅਸੀਂ ਅਲੱਗ ਲੜਾਂਗੇ, ਉਧਰ ਆਪ ਵਾਲਾ ਦਾ ਬਿਆਨ ਅਲੱਗ ਆ ਆ ਰਿਹਾ ਵੀ ਅਲੱਗ-ਅਲੱਗ ਤੇਰਾਂ ਸੀਟਾਂ ਲੜਾਂਗੇ, ਤੇ ਇਹ ਕੀ
ਮੈਂ ਤੁਹਾਨੂੰ ਕੀ ਕਿਹਾ ਜਨਾਬ, ਵਾਰੀ-ਵਾਰੀ ਉਹਨਾਂ ਦਾ ਆ ਰਿਹਾ ਜਾਂ ਨਹੀਂ ਆ ਰਿਹਾ, ਤੇ ਤੁਹਾਨੂੰ ਇਹ ਵੀ ਕਿਸੇ ਨੇ ਕਦੋਂ ਆਖਿਆ ਵੀ ਅਸੀਂ ਇਕੱਠੇ ਲੜਾਂਗੇ? ਤਾਂ ਤੁਸੀਂ ਕੰਮ ਚਲਾਤਾ ਮਗਰਲੇ ਕਈ ਦਿਨਾਂ ਤੋਂ। ਅਸੀਂ ਇਹ ਕਿਹਾ ਕਿ ਅਸੀਂ ਹਜੇ ਤੱਕ ਆਲ ਇੰਡੀਆ ਪ੍ਰਧਾਨ ਤੇ ਸਾਡੇ ਦਵਿੰਦਰ ਯਾਦਵ ਜੀ ਇੰਚਾਰਜ ਨੇ ਸਾਨੂੰ ਕਿਹਾ ਕਿ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੀ ਤਿਆਰੀ ਰੱਖੋ। ਇਹ ਤਾਂ ਛੇ ਮਹੀਨੇ ਦਾ ਕੰਮ ਚਲਾ ਰੱਖਿਆ ਮੀਡੀਆ ਨੇ ਕਿ ਅੱਜ ਹੋ ਗਿਆ ਸਮਝੌਤਾ, ਟੁੱਟ ਗਿਆ ਸਮਝੌਤਾ, ਹੋ ਗਿਆ। ਹਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜੋ ਵੀ ਫੈਸਲਾ ਹੋਏਗਾ ਉਹ ਪੰਜਾਬ ਦੇ ਲੋਕਾਂ ਦੀਆਂ ਭਾਵਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਔਰ ਕਾਂਗਰਸੀ ਵਰਕਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹੋਏਗਾ।
ਪ੍ਰਧਾਨ ਸਾਹਿਬ, ਸਿਆਸੀ ਹਲਕਿਆਂ 'ਚ ਇਹ ਵੀ ਚਰਚਾ ਵੀ ਸੁਖਪਾਲ ਖਹਿਰਾ ਨੂੰ ਵੀ ਕਾਂਗਰਸ ਲੋਕ ਸਭਾ ਚੋਣ ਲੜਾ ਸਕਦੀ ਹੈ।
ਦੇਖੋ, ਗੱਲ ਸੁਣੋ, ਰਾਜਾ ਵੜਿੰਗ ਕਿਸੇ ਨੂੰ ਲੋਕ ਸਭਾ ਲੜਾਉਣ ਚ ਤੇ ਉਹਦੇ ਚ ਰਾਜੇ ਵੜਿੰਗ ਦਾ ਕੋਈ ਰੋਲ ਨਹੀਂ ਹੈ। ਪਹਿਲਾਂ ਤੁਹਾਨੂੰ ਦੱਸਦਾ, ਮੇਰਾ ਸਿਰਫ ਕੰਮ ਇਹ ਹੈ ਕਿ ਮੈਂ ਜਥੇਬੰਦਿਕ ਢਾਂਚੇ ਨੂੰ ਫਿੱਟ ਕਰਕੇ ਲੜਾਈ ਲੜਾਂ। ਜਿਹੜਾ ਕਿਹਨੇ ਲੜਨਾ ਹੈ, ਕਿਹਨੇ ਨਹੀਂ ਲੜਾਉਣਾ, ਉਹ ਦਵਿੰਦਰ ਯਾਦਵ ਜੀ, ਖਰਗੇ ਸਾਹਿਬ ਤੇ ਰਾਹੁਲ ਗਾਂਧੀ ਜੀ ਦਾ ਕੰਮ ਹੈ। ਮੇਰਾ ਕੰਮ ਹੈ ਜਿਹੜਾ ਕਾਂਗਰਸ ਨੇ ਬੰਦਾ ਦੇਤਾ, ਚੱਕ ਕੇ ਸਾਰੀ ਆਰਗੇਨਾਈਜੇਸ਼ਨ ਡਟ ਕੇ ਅਸੀਂ ਕੈਂਪੇਨ ਕਰਾਂਗੇ।
ਨਹੀਂ, ਸੁਖਪਾਲ ਖਹਿਰਾ ਕਿਸ ਤਰ੍ਹਾਂ ਕੈਂਡੀਡੇਟ ਮਹਿਸੂਸ ਕਰਦੇ ਹੋ ਵੀ ਸਟਰੋਂਗ ਮੰਨਦੇ ਹੋ ਜਾਂ ਕਿਵੇਂ?
ਮੈਂ ਤੁਹਾਨੂੰ ਕਹਿ ਰਿਹਾ ਕਿ ਚਾਹੇ ਸਰ ਵੇਖੋ, ਤੁਸੀਂ ਆਪਣੇ ਆਪ ਸਵਾਲ ਜਵਾਬ ਤੇ ਆਪਣੇ ਆਪ ਆਨਸਰ ਨਾ ਕਰੋ।
ਇਹ ਤਾਂ ਤੁਸੀਂ ਕਹਿ ਰਹੇ ਹੋ
ਸਰ
ਮੈਂ ਮੇਰੇ ਆਸੇ ਮੈਂ ਤੁਹਾਨੂੰ ਕਹਿਣਾ ਕਿ ਤੇਰਾਂ ਦੇ ਤੇਰਾਂ ਜਿਹੜੇ ਕੈਂਡੀਡੇਟ ਹੋਣਗੇ, ਉਹਦਾ ਫੈਸਲਾ ਜਿਹੜਾ ਹੈਗਾ ਉਹ ਹਾਈ ਕਮਾਂਡ ਨੇ ਕਰਨਾ ਹੈ, ਯਾਦਵ ਜੀ ਹਰਾ ਨੇ ਕਰਨਾ ਹੈ।
ਸਟਰੋਂਗ
ਕਿਸ ਮੁੱਦੇ ਨੂੰ ਜਿਹੜੇ ਸਟਰੋਂਗ, ਨੈਚੁਰਲੀ ਇਹ ਸਟਰੋਂਗ ਬੰਦੇ ਨੂੰ ਉਤਾਰਿਆ ਜਾਏਗਾ।
ਸਰ, ਨਿਆਂ ਯਾਤਰਾ ਦੌਰਾਨ ਜਿਹੜਾ ਅ, ਰਾਹੁਲ ਗਾਂਧੀ ਜੀ ਨੂੰ ਮੰਦਿਰ ਜਾਣ ਤੋਂ ਰੋਕਿਆ ਗਿਆ, ਉਸ ਦੇ ਉੱਪਰ ਕੀ ਕਹੋਗੇ?
ਸੋ ਮੈਂ ਸਮਝਦਾ ਨਿਆਂ ਯਾਤਰਾ ਦਰਮਿਆਨ
ਜਿਹੜੀ ਉਹਨਾਂ ਦੀ ਯਾਤਰਾ ਚੱਲ ਰਹੀ ਹੈ।
ਜਿਹੜੀ
ਮੰਦਰ ਜਾਣ ਤੋਂ ਰੋਕਿਆ ਗਿਆ ਨਾ।
ਦੇ, ਅੱਛਾ ਅੱਛਾ ਉਹ ਵਾਲਾ
ਧਰਨਾ ਲਾ ਕੇ ਬੈਠ ਗਏ ਸੀ ਮੰਦਰ ਦੇ ਬਾਹਰ।
ਮੰਦਰ ਚ ਮੱਥਾ ਟੇਕਣ।
ਉਹ ਉਹ ਜਾਣਬੁੱਝ ਕੇ ਇਹ ਪੋਲੀਟੀਕਲਾਈਜ਼ ਕਰਤਾ ਸਿਸਟਮ। ਉਹ ਇਹ ਚਾਹੁੰਦੇ ਕਿ ਜਿਹੜਾ ਮੰਦਿਰ ਹੈ, ਅਸੀਂ ਪਹਿਲਾਂ ਵੀ ਉਹਨੂੰ ਘੁਮਾ ਕੇ ਪੇਸ਼ ਕੀਤਾ ਗਿਆ ਸੀ।
ਹੂੰ
ਇਹ ਕਿਹਾ ਸੀ ਕਿ ਇਹ ਪੋਲੀਟੀਕਲਾਈਜ਼ ਏਜੰਡਾ ਬਣਾਤਾ ਮੋਦੀ ਜੀ ਨੇ।
ਹੂੰ ਹੂੰ
ਰਾਮ ਜੀ ਤਾਂ ਸਾਰਿਆਂ ਦੇ ਹੈ, ਭਗਵਾਨ ਕਿਸੇ ਵਿਅਕਤੀ ਵਿਸ਼ੇਸ਼ ਦੇ ਜਾਂ ਕਿਤੇ ਵਿਅਕਤੀ ਪਾਰਟੀ ਦੇ ਹੋ ਸਕਦੇ ਹੈ ਕਿ ਇੱਕ ਪ੍ਰਧਾਨ ਮੰਤਰੀ ਦੇ ਹੈ।
ਹੂੰ
ਇਸੇ ਤਰ੍ਹਾਂ ਮੰਦਿਰ ਜਿੱਥੇ ਗੀਤਾ, ਜਿੱਥੇ ਰਾਮ ਜੀ ਦੀ ਮੂਰਤੀ ਲੱਗੀ ਹੈ, ਉਹ ਉਹ ਵੀ ਉੱਥੇ ਉਨੀ ਭਾਵਨਾ ਹੀ ਹੈ। ਮੈਂ ਸਮਝਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿੱਥੇ ਪਏ ਹੈ, ਚਾਹੇ ਉਹ ਹੇਮਕੁੰਟ ਸਾਹਿਬ ਚਲੇ ਜਾਓ, ਚਾਹੇ ਇੱਥੇ ਮੱਥਾ ਟੇਕੋ, ਉਨੀ ਮਾਨਤਾ ਹੀ ਆ। ਅਸੀਂ ਸ਼ਰਧਾ ਨਾਲ ਉਹਨਾਂ ਸਥਾਨਾਂ ਤੇ ਤੀਰਥ ਯਾਤਰਾਵਾਂ ਕਰਦੇ ਹਾਂ। ਰਾਮ ਭਗਵਾਨ ਜੀ ਦੀ ਸਾਡੇ ਮਨ ਦੇ ਵਿੱਚ ਹੋ ਸਕਦਾ ਉਹਨਾਂ ਨਾਲੋਂ ਵੱਧ ਅਸੀਂ ਆਪਦੇ ਮਨ ਨਾਲ ਉਹਨਾਂ ਨੂੰ ਪੂਜਦੇ ਹੋਈਏ।
ਮੰਦਿਰ ਦੇ ਉਦਘਾਟਨ ਨੂੰ ਲੈ ਕੇ ਵੀ ਕੀ ਕਹੋਗੇ?
ਸੋ ਸੋ ਮੈਂ ਮੈਂ ਸਮਝਦਾ ਕਿ ਉਹ ਉਹ ਜਾਣ ਇੱਕ ਮਿੰਟ, ਉਹ ਜਾਣ ਬੁੱਝ ਕੇ ਕਾਂਗਰਸ ਪਾਰਟੀ ਨੂੰ ਅੱਡ ਕਰਨਾ ਚਾਹੁੰਦੇ ਹੈ।
ਜਿਵੇਂ ਸ਼ੰਕਰਾਚਾਰਿਆ ਜੀ ਨੇ ਸਵਾਲ ਖੜੇ ਕੀਤੇ ਨੇ।
ਹਾਲਾਂਕਿ ਇਹ ਕਾਂਗਰਸ ਪਾਰਟੀ ਉਹ ਹੈ, ਰਾਜੀਵ ਗਾਂਧੀ ਜੀ ਨੇ ਰਾਮ ਮੰਦਿਰ ਦੇ ਤਾਲੇ ਖੁਲਵਾਏ ਸੀ। ਇੱਥੇ ਤਾਂ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਹੈ, ਨੌਂ ਸਾਲਾਂ ਦੀ ਸਰਕਾਰ ਨੇ ਨਹੀਂ ਫੈਸਲਾ ਕੀਤਾ, ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਜੋ ਵੀ ਫੈਸਲਾ ਕੀਤਾ ਹੈ। ਸੋ ਉਹਨੂੰ ਇੱਕ ਪੋਲੀਟੀਕਲ ਇਵੈਂਟ ਬਣਾ ਲਿਆ ਗਿਆ ਕਿ ਇਹ ਮੇਰਾ ਇਵੈਂਟ ਹੈ। ਜਿਹੜੇ ਆਚਾਰਿਆ ਲੋਕ ਸੀਗੇ ਜਾਂ ਜਿਹੜੇ ਹੋਰ ਲੋਕ ਸੀ, ਉਹਨਾਂ ਨੂੰ ਤਾਂ ਕਿਸੇ ਨੂੰ ਪੁੱਛਿਆ ਨਹੀਂ ਗਿਆ। ਪਰ ਅਸੀਂ ਇਹ ਨਹੀਂ ਕਿਹਾ ਕਿ ਅਸੀਂ ਕਿਸੇ ਚੀਜ਼ ਦਾ ਵਿਰੋਧ ਕਰਦੇ ਹਾਂ। ਕੱਲ ਤੁਸੀਂ ਦੇਖਿਆ ਹੋਣਾ ਮੈਂ ਲੰਗਰ ਵੰਡ ਰਿਹਾ ਸੀ, ਕਿਤੇ ਸਿੰਗਲਾ ਸਾਹਿਬ ਸੀ, ਕਿਤੇ ਮੈਡਮ ਭੱਠਲ ਜੀ ਦੇ ਬੇਟੇ ਸੀ। ਹਰ ਵਿਅਕਤੀ ਆਪਦੇ ਆਪ, ਕਿਉਂਕਿ ਸਾਡੀ ਸਾਰਿਆਂ ਦੀ ਸ਼ਰਧਾ ਹੈ। ਸੋ ਹੋ ਸਕਦਾ ਅਸੀਂ ਕੱਲ ਨੂੰ, ਪਰਸੋਂ, ਚੌਥੇ ਕਦੋਂ ਵੀ ਕਿਤੇ ਅਯੋਧਿਆ ਜਾ ਸਕਦੇ ਹਾਂ, ਪਰ ਅਸੀਂ ਪ੍ਰਧਾਨ ਮੰਤਰੀ ਦੇ ਕਹਿਣ ਤੇ ਜਿਹੜਾ ਇਵੈਂਟ ਬਣਾਇਆ ਸੀ, ਉੱਥੇ ਅਸੀਂ ਨਹੀਂ ਗਏ।
ਸੈਕੂਲਰਿਜ਼ਮ ਦੀ ਜਿਹੜੀ ਆਈਡੀਓਲੋਜੀ ਕਾਂਗਰਸ ਲੈ ਕੇ ਚੱਲਦੀ ਹੈ, ਤੁਹਾਨੂੰ ਲੱਗਦਾ ਵੀ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦੇ ਵਿੱਚ ਅ, ਉਸ ਦਾ ਕਿੰਨਾ ਕੁ ਜਿਹੜਾ ਗਰਾਊਂਡ ਤੇ ਪਕੜ ਹੈ ਜਿਹੜੀ ਬਣ ਪਾਏਗੀ?
ਦੇਖੋ ਜੀ, ਇੱਕ ਨਾ ਇੱਕ ਦਿਨ ਇਸ ਚੀਜ਼ ਦਾ ਜ਼ਰੂਰ ਅਸਰ ਹੋਏਗਾ। ਸਾਡੇ ਦੇਸ਼ ਨੂੰ ਵੰਡਣ ਦੀ ਗੱਲ ਕੀਤੀ ਜਾ ਰਹੀ ਹੈ, ਸਾਡੇ ਦੇਸ਼ ਨੂੰ ਧਰਮਾਂ ਦੇ ਨਾਂ ਤੇ ਵੰਡਣ ਦੀ ਗੱਲ ਕੀਤੀ ਜਾ ਰਹੀ ਹੈ, ਜਾਤੀਆਂ ਦੇ ਨਾਂ ਤੇ ਵੰਡਣ ਦੀ ਗੱਲ ਕੀਤੀ ਹੈ।
ਹੁਣ ਯਾਦ ਦੇ ਦਿਓ ਕਿਉਂਕਿ ਉੱਥੇ ਲੇਟ ਹੋ ਜਾਣਾ।
ਅਸੀਂ ਅਸੀਂ ਜਿਹੜੇ ਲੋਕ ਹੈ, ਕਾਂਗਰਸ ਪਾਰਟੀ ਸਭ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਹੈ, ਸਭ ਜਾਤੀਆਂ ਨੂੰ ਨਾਲ ਲੈ ਕੇ ਚੱਲਦੀ ਹੈ। ਅਗਰ ਐਸੀ ਰਾਜਨੀਤੀ ਕਰਨੀ ਹੁੰਦੀ, ਮੈਨੂੰ ਯਾਦ ਹੈ ਰਾਹੁਲ ਗਾਂਧੀ ਜੀ ਨੂੰ ਇੱਕ ਵਾਰੀ ਮੈਂ ਗੱਲ ਕਹੀ, ਉਹਨਾਂ ਨੇ ਕਿਹਾ, ਰਾਜਾ, ਜਿਸ ਪਾਰਟੀ ਨੇ ਜੇ ਦੇਸ਼ को बनाया हो, जिस पार्टी ने देश आज़ाद कराया हो, वो अपने हाथों से अपनी कुर्सी हासिल करने के लिए उसको तोड़ नहीं सकती।
ਪ੍ਰਧਾਨ ਸਾਹਿਬ, ਜਾਂਦੇ ਜਾਂਦੇ ਇੱਕ ਜਵਾਬ ਦੇ ਜੋ, ਕੀ ਵੜਿੰਗ ਪਰਿਵਾਰ ਖੁਦ ਲੋਕ ਸਭਾ ਚੋਣ ਲੜਨ ਦਾ ਇੱਛੁਕ ਆ?
ਮੈਨੂੰ ਲੱਗਦਾ ਗੱਲ- ਗੱਲ ਸੁਣੋ ਮੇਰੀ, ਮੇਰੀ ਇੱਛਾ ਜਾਂ ਤੁਹਾਡੀ ਇੱਛਾ ਕੀ ਮਾਇਨੇ ਰੱਖਦੀ ਹੈ?
ਬੀਬੀ ਅੰਮ੍ਰਿਤਾ ਵੜਿੰਗ ਲੜ ਸਕਦੇ ਨੇ?
ਮੈਂ ਮੇਰੀ ਮੈਂ ਨਾ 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 ਮੈਂ ਕੋਈ ਮੈਂ ਆਲ ਇੰਡੀਆ ਮੈਂ ਆਲਰੇਡੀ ਪ੍ਰਧਾਨ ਹੈਗਾ, ਕਿਸੇ ਚੀਜ਼ ਨੂੰ ਕੁਝ ਨਹੀਂ ਕਲੇਮ ਕਰਦਾ ਮੈਂ।
ਨਹੀਂ, ਕਲੇਮ ਕਰ ਰਹੇ ਹੋ ਵੜਿੰਗ।
ਪਰ ਅੰਤਿਮ ਜਿਹੜਾ ਲ- ਟਿਕਟਾਂ ਦਾ ਫੈਸਲਾ, ਉਹ ਪ੍ਰਧਾਨ ਦਾ ਫੈਸਲਾ ਕੋਈ ਨਹੀਂ ਹੁੰਦਾ, ਉਹ ਸਾਰੇ ਦਾ ਫੈ- ਸਾਰਾ ਫੈਸਲਾ ਖਰਗੇ ਸਾਹਿਬ, ਰਾਹੁਲ ਗਾਂਧੀ ਤੇ ਦਵਿੰਦਰ ਯਾਦਵ ਜੀ ਦਾ ਫੈਸਲਾ। ਤੁਸੀਂ ਤਾਂ ਉਹ ਇੱਕ ਹੀ ਗੱਲ ਪੁੱਛੀ ਨੇ, ਫਲਾਨਾ ਲੜੂਗਾ, ਫਲਾਨਾ ਲੜੂਗਾ, ਫਲਾਨਾ, ਐ ਨਾ ਕਰੋ, ਹੋਰ ਬਥੇਰੇ ਸਵਾਲ ਹੈ। ਚਲੋ।